ਇਹ ਸਾਡੇ ਪੁਰਾਣੇ ਮੁਲਾਜ਼ਮ ਰਹੇ ਸ੍ਰੀ ਚੰਦ ਸਫਾਈ ਸੇਵਕ ਦਾ ਘਰ ਜਿਹੜਾ ਆ, ਉਹ ਸਰਕਾਰੀ ਜਗ੍ਹਾ ਤੇ ਬਣਿਆ ਸੀਗਾ। ਅਸੀਂ ਇਹਨਾਂ ਨੂੰ ਨੋਟਿਸ ਵੀ ਦੇ ਕੇ ਅਗਾਹ ਕੀਤਾ ਕਿ ਆਪਣੇ ਪੱਧਰ ਤੇ ਹੀ ਗਿਰਾ ਲਈ ਜਾਵੇ, ਪਰ ਉਹਨਾਂ ਨੇ ਮਤਲਬ ਵੀ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਇਸ ਤੋਂ ਬਾਅਦ ਅਸੀਂ ਪਬਲਿਕ ਪ੍ਰੀਮਿਸਿਸ ਐਕਟ ਦੇ ਤਹਿਤ ਮਾਨਯੋਗ ਐਸਡੀਐਮ ਦੀ ਕੋਰਟ ਦੇ ਵਿੱਚ ਵੀ ਇਹ ਕੇਸ ਲਾਇਆ ਸੀਗਾ। ਉਹਦੇ ਵਿੱਚ ਵੀ ਇਹ ਆਪਣੀ ਮਾਲਕੀ ਦਾ ਸਬੂਤ ਨਹੀਂ ਦੇ ਸਕੇ, ਜਿਸ ਕਰਕੇ ਇਹ ਜਿਹੜੇ ਆਰਡਰ ਆ ਨਗਰ ਕੌਂਸਲ ਕਾਦੀਆਂ ਦੇ ਹੱਕ ਵਿੱਚ ਹੋਏ ਨੇ ਕਿ ਇਹਦਾ ਕਬਜ਼ਾ ਲੈ ਲਿਆ ਜਾਵੇ।
ਸਰ,
ਉਹ ਜਿਹੜਾ ਆਰਡਰ ਲੈ ਕੇ ਸਾਨੂੰ ਵਿਖਾਇਆ ਉਹਨਾਂ ਨੇ, ਉਹ ਇਸ ਕੇਸ ਨਾਲ ਰਿਲੇਟਡ ਨਹੀਂ ਆ, ਉਹ ਅਲੱਗ ਕੇਸ।
ਸਰ, ਕੋਈ ਇਹਨਾਂ ਦੇ ਪਰਿਵਾਰਕ ਮੈਂਬਰ ਤੇ ਵੀ ਕੋਈ ਕੇਸ ਦਰਜ ਨੇ?
ਇਹਦੇ ਸਬੰਧ ਚ ਨਗਰ ਕੌਂਸਲ ਨੂੰ ਨਹੀਂ, ਇਹਦੇ ਸਬੰਧ ਚ ਐਸਐਸਪੀ ਸਾਹਿਬ ਗੁਰਦਾਸਪੁਰ ਜਾਂ ਡੀਐਸਪੀ ਸਾਹਿਬ ਸ਼੍ਰੀ ਹਰਗੋਬਿੰਦਪੁਰ ਇਹਦਾ ਜਵਾਬ ਦੇ ਸਕਦੇ ਨੇ।
ਕੋਈ ਲਾਗਤ ਦਾ ਪਤਾ ਨਹੀਂ ਇਸ ਮਾਮਲਾ ਜਿਹੜਾ ਢਾਣ ਜਾ ਰਹੀ ਹੈ, ਕਿੰਨੀ ਲਾਗਤ ਲੱਗੀ ਹੋਈ ਹੈ?
ਇਹ ਕੋਈ 3 ਕੁ ਕਨਾਲਾਂ ਜਗ੍ਹਾ ਵਾ, ਉਹਦੇ ਵਿੱਚ ਇੱਕ ਹਿੱਸੇ 'ਚ ਘਰ ਬਣਿਆ ਆ, ਬਾਕੀ ਇਹ ਜਗ੍ਹਾ ਸਾਰੀ ਵਲੀ ਗਈ ਆ। ਔਰ ਇੱਥੇ ਅਸੀਂ ਬੱਸ ਸਟੈਂਡ ਬਣਾਉਣ ਦੀ ਪ੍ਰਪੋਜ਼ਲ ਸੀਗੀ ਨਗਰ ਕੌਂਸਲ ਕਾਦੀਆਂ ਦੀ, ਉਹ ਅਜੇ ਮਤਲਬ ਕਿ ਅੰਡਰ ਪ੍ਰਪੋਜ਼ ਆ। ਇਸ ਕਰਕੇ ਇਹਦੀ ਜਿਹੜੀ ਕੀਮਤ ਆ, ਉਹ ਲਗਭਗ ਜਿਹੜੀ ਅਸੀਂ ਅਸੈਸ ਕਰਦੇ ਆ, ਉਹ ਕੋਈ 50 ਕੁ ਲੱਖ ਦੇ ਕਰੀਬ ਹੋ।
ਸਰ, ਪੰਜਾਬ ਸਰਕਾਰ ਦਾ ਮਿਸ਼ਨ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਕਾਰਵਾਈ ਨਸ਼ਿਆਂ ਨੂੰ ਲੈ ਕੇ ਹੋ ਰਹੀ ਹੈ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ ਹੋ ਰਹੀ ਹੈ?
ਜਿਹੜੀ ਨਗਰ ਕੌਂਸਲ ਦੀ ਕਾਰਵਾਈ ਆ, ਉਹ ਸਰਕਾਰੀ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਵਾ, ਉਹਦੇ ਸੰਬੰਧ ਚ ਹੋਇਆ।
ਕਿ ਮੁਹੱਲਾ ਕਾਦੀਆਂ ਦੇ ਵਿੱਚ ਖੜੇ ਹੈਗੇ ਨੇ, ਤਾਂ ਇੱਥੇ ਅੱਜ ਸਿਵਲ ਪ੍ਰਸ਼ਾਸਨ ਦੇ ਹੁਕਮਾਂ ਅਨੁਸਾਰ ਇੱਥੇ ਡਿਸਟ੍ਰਿਕਟ ਪੁਲਿਸ ਬਟਾਲਾ ਦੀ ਟੀਮਸ ਆਈਆਂ ਹੈਗੀਆਂ। ਇੱਕ ਨਵਸ਼ਰਨ ਦਾਸ ਉਰਫ ਕਾਕਾ ਨਾਮ ਦਾ ਵਿਅਕਤੀ ਹੈ, ਸਨ ਆਫ ਸ਼੍ਰੀ ਚੰਦ, ਇਹ ਬਾਲਮੀਕੀ ਮੁਹੱਲਾ ਦੇ ਵਿੱਚ ਰਹਿੰਦਾ ਹੈ। ਇਸ ਵੇਲੇ ਇਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈਗਾ। ਤਾਂ ਇਹਨੇ ਜਿਹੜੀ ਕੋਠੀ ਬਣਾਈ ਹੈ, ਇਹ ਨਾਜਾਇਜ਼ ਉਸਾਰੀ ਕਰਕੇ ਸਰਕਾਰੀ ਜ਼ਮੀਨ ਤੇ ਉੱਤੇ ਬਣਾਈ ਗਈ ਹੈਗੀ। ਤਾਂ ਇਹਨੂੰ ਪਹਿਲਾਂ ਕਾਫੀ ਨੋਟਿਸਸ ਮਿਲੇ ਸੀਗੇ ਸਿਵਲ ਪ੍ਰਸ਼ਾਸਨ ਵੱਲੋਂ, ਤਾਂ ਇਹਨੇ ਕੋਈ ਸੈਲਫ ਡਿਮੋਲੀਸ਼ਨ ਨਹੀਂ ਕੀਤੀ। ਤਾਂ ਇਹਦੇ ਘਰ ਨੂੰ ਡਿਮੋਲਿਸ਼ ਕਰਨ ਲਈ ਅੱਜ ਸਿਵਲ ਪ੍ਰਸ਼ਾਸਨ ਆਈ ਹੈ, ਨਾਲ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਸ ਮੁਲਜ਼ਮ ਦੇ ਬਾਰੇ, ਇਹਦੇ ਬਰਖਲਾਫ 6 ਮੁਕੱਦਮੇ ਦਰਜ ਹੈਗੇ ਨੇ। ਉਹਦੇ ਚ ਚਾਰ ਮੁਕੱਦਮੇ ਜਿਹੜੇ ਹੈ ਐਨਡੀਪੀਐਸ ਦੇ ਦਰਜ ਹੈਗੇ ਨੇ। ਉਹ ਕਾਦੀਆਂ, ਦੀਨਾਨਗਰ, ਕਾਹਨੂੰਵਾਨ ਔਰ ਏਐਨਟੀਐਫ ਜਿਹੜਾ ਥਾਣਾ ਹੈ ਮੋਹਾਲੀ ਦੇ ਵਿੱਚ, ਉਹਦੇ ਪਰਚੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਇਹਦੇ ਬਰਖਲਾਫ ਆਰਮਜ਼ ਐਕਟ ਤੇ ਵੀ ਪਰਚੇ ਦਰਜ ਹੈਗੇ ਨੇ। ਤਾਂ ਇਹ ਵੀ ਦੱਸਣਾ ਚਾਹੁੰਦਾ, ਇਹਦੇ ਜਿਹੜੇ ਵੱਖ-ਵੱਖ ਜਿਹੜੇ ਐਨਡੀਪੀਐਸ ਦੇ ਮੁਕੱਦਮੇ ਦਰਜ ਹੈ, ਉਹਦੇ ਚ ਸਮਾਲ ਕੁਆਂਟੀਟੀ ਤੋਂ ਲੈ ਕੇ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਇਹਦੇ ਤੇ ਦਰਜ ਹੈ। ਤਾਂ ਹਾਲ ਫਿਲਹਾਲ ਇਹ ANTF ਨੇ ਵਿਦ ਕਮਰਸ਼ੀਅਲ ਕੁਆਂਟੀਟੀ ਇਹਨੂੰ ਗ੍ਰਿਫਤਾਰ ਕਰਕੇ ਇਸ ਵੇਲੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਹੈ। ਤਾਂ ਇਹ ਕੰਸਟਰਕਸ਼ਨ ਕੀਤਾ, ਇੱਕ ਤਾਂ ਇਨ ਦਾ ਫਰਸਟ ਪਲੇਸ ਇਹ ਗਵਰਨਮੈਂਟ ਲੈਂਡ ਹੈ, ਤਾਂ ਇਹਦੇ ਵਿੱਚ ਇਹਨਾਂ ਨੂੰ ਨੋਟਿਸਸ ਕਾਫੀ ਸਾਰੇ ਸਰਵ ਹੋਏ ਸੀਗੇ। ਦੂਜਾ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਕਿ ਇਹਦੇ ਚ ਜਿਹੜੇ ਫੰਡਸ ਹੈ ਜਾਂ ਜਿਹੜਾ ਪੈਸਾ ਇਸਤੇਮਾਲ ਹੋਇਆ ਹੈ, it is the proceeds of the crime, ਜਿਹੜਾ ਇਹ ਐਨਡੀ ਦਾ ਕਾਰੋਬਾਰ ਕਰਕੇ ਇਹਨੇ ਬਣਾਇਆ ਹੈ। ਤਾਂ ਤੁਹਾਡੇ ਸਦਕੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਬੰਦੇ ਮੁਲੱਵਿਸ ਹੈਗੇ ਨੇ ਕਿ ਅਸੀਂ ਪਹਿਲਾਂ ਹੀ ਸਖਤ ਹੈ, ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਚਾਲੂ ਕੀਤੀ ਹੈ, ਉਹਦੇ ਬਰਖਲਾਫ ਪਹਿਲਾਂ ਹੀ ਬਟਾਲਾ ਪੁਲਿਸ ਦੇ ਵਿੱਚ ਵੀ 250 ਤੇ ਉੱਤੇ ਗ੍ਰਿਫਤਾਰੀਆਂ ਹੋਈਆਂ ਹੈ ਪਿਛਲੇ 2 ਮਹੀਨਿਆਂ ਦੇ ਵਿੱਚ, ਤਾਂ ਉਹ ਸਿਲਸਿਲਾ ਅੱਗੇ ਵੀ ਜਾਰੀ ਰਹੂਗਾ। ਤਾਂ ਮੈਂ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਤਸਕਰੀ ਦੇ ਵਿੱਚ ਮੁਲੱਵਿਸ ਹੈ, ਤੁਸੀਂ ਛੱਡ ਜਾਓ, ਨਹੀਂ ਤਾਂ ਉਹਨਾਂ ਦਾ ਜਿਹੜਾ ਠਿਕਾਣਾ ਹੈ ਉਹ ਜੇਲ੍ਹ ਹੈਗਾ।